ਬਹੁਤ ਸਾਰੀਆਂ ਉਪਲਬਧੀਆਂ ਸਾਡੇ ਬੱਚਿਆਂ ਦੇ ਨਾਮ ਹੈਗੀਆਂ। ਤੁਸੀਂ ਦੇਖਦੇ ਹੋ ਕਿ ਸਰਕਾਰੀ ਸਕੂਲਾਂ ਦੀਆਂ ਹੀ ਉਪਲਬਧੀਆਂ, ਵੱਡੇ ਵੱਡੇ ਆਫੀਸਰ ਸਰਕਾਰੀ ਸਕੂਲਾਂ ਦੀ ਹੀ ਦੇਣ ਹੈ, ਵੱਡੀਆਂ ਵੱਡੀਆਂ ਮੈਰਿਟ ਦੇ ਵਿੱਚ ਆਉਣ ਵਾਲੀਆਂ ਪੋਜੀਸ਼ਨ ਸਰਕਾਰੀ ਸਕੂਲਾਂ ਦੇ ਵਿੱਚ ਹੈ, ਖੇਡਾਂ ਦੇ ਵਿੱਚ ਉਪਲਬਧੀਆਂ ਸਰਕਾਰੀ ਸਕੂਲਾਂ ਤੋਂ ਹੀ ਆਈਆਂ। ਨਵੋਦਿਆ ਵਿਦਿਆਲਿਆ ਦੇ ਵਿੱਚ ਵੱਧ ਤੋਂ ਵੱਧ ਬੱਚੇ ਸਾਡੇ ਸਰਕਾਰੀ ਸਕੂਲਾਂ 'ਚ ਅੱਗੇ ਹੋ ਕੇ ਜਾ ਰਹੇ ਆ। ਜੇ ਅਸੀਂ ਸਰਕਾਰ ਇੰਨੀਆਂ ਸਹੂਲਤਾਂ ਸਾਨੂੰ ਆਪਾਂ ਨੂੰ ਦੇ ਰਹੀ ਹੈ ਤੇ ਆਪਾਂ ਉਹਨਾਂ ਸਹੂਲਤਾਂ ਦਾ ਫਾਇਦਾ ਪੂਰਾ ਉਠਾਈਏ ਤੇ ਅਸੀਂ ਵੀ ਤੁਹਾਡੇ ਨਾਲ ਹਮੇਸ਼ਾ ਅੱਗੇ ਹੋ ਕੇ ਚੱਲਾਂਗੇ। ਮੈਂ ਇੱਕ ਵਾਰੀ ਫੇਰ ਸਕੂਲ ਆਫ ਹੈਪੀਨੈਸ ਬਣਨ ਤੇ ਗਰੋਟਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ। ਇਸ ਸਕੂਲ ਦੇ ਸਟਾਫ ਨੂੰ, ਬੀਪੀਓ ਸਾਹਿਬ ਨੂੰ, ਜਿਨ੍ਹਾਂ ਦੀ ਰਹਿਨਮਾਈ ਹੇਠ ਇਹ ਸਕੂਲ ਦੀ ਬਿਲਡਿੰਗ ਦਾ ਕੰਮ ਚੱਲਣਾ ਹੈ, ਔਰ ਬਹੁਤ ਬਹੁਤ ਧੰਨਵਾਦੀ ਹਾਂ ਪੰਜਾਬ ਸਰਕਾਰ ਦੀ ਔਰ ਮੰਤਰੀ ਸਾਹਿਬ ਦੀ, ਜਿਨ੍ਹਾਂ ਨੇ ਸਾਨੂੰ ਪੰਜ ਸਕੂਲ ਆਫ ਹੈਪੀਨੈਸ ਦਿੱਤੇ, ਜਿਨ੍ਹਾਂ ਵਿੱਚੋਂ ਅੱਜ ਚੌਥੇ ਦਾ ਕੰਮ ਸ਼ੁਰੂ ਹੋ ਗਿਆ। ਸਰ, ਬਹੁਤ ਅਸੀਂ ਤੁਹਾਨੂੰ ਅਸ਼ੋਰ ਕਰਦੇ ਹਾਂ ਕਿ ਬਹੁਤ ਅੱਛੀਆਂ ਬਿਲਡਿੰਗਸ ਬਣਨਗੀਆਂ ਔਰ ਅਸੀਂ ਪਿੰਡ ਵਾਸੀਆਂ ਨਾਲ ਮਿਲ ਕੇ ਇੱਥੇ ਵੱਧ ਤੋਂ ਵੱਧ ਬੱਚਿਆਂ ਨੂੰ ਵਧੀਆ ਤੇ ਮਿਆਰੀ ਐਜੂਕੇਸ਼ਨ ਦੇਣ ਦੀ ਕੋਸ਼ਿਸ਼।